ਇਹ ਨੈਚੁਰਲ ਕਰੇਬ ਆ ਵੀਰੇ, ਮਹਿੰਗੀ ਵਧੀਆ ਕਰੇਬ ਆ। ਇਹ ਕੋਈ ਐ ਨਹੀਂ ਹੈਗਾ ਕੋਈ ਸਾਬਤ ਕਰ ਦਵੇ ਵੀ ਨੈਚੁਰਲ ਕਰੇਬ ਨਹੀਂ, ਤਾਂ 50,000 ਰੁਪਏ ਇਨਾਮ ਦਵਾਂਗੇ ਅਸੀਂ। ਇਹ ਵੀਡੀਓ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਕਰੂਗਾ, ਉਹਨਾਂ ਲਈ ਆਪਾਂ ਨੇ ਲੱਕੀ ਵਿਨਰਾਂ ਲਈ ਪੰਜ ਸੂਟ ਗਿਫਟ, ਨਾਲ 500 ਰੁਪਿਆ ਲਾ ਕੇ ਭੇਜਣਾ ਵੀਰ।
ਦੁਕਾਨਾਂ ਤੇ ਅਸੀਂ ਟਰਾਈ ਕਰਕੇ ਫੇਰ ਇੱਥੇ ਆਏ ਹਾਂ ਤੇ ਬਹੁਤ ਵਧੀਆ ਲੱਗਿਆ ਜੀ ਇਹਨਾਂ ਦਾ ਰੇਟ, ਕੁਆਲਿਟੀ, ਕੱਪੜਾ, ਸਾਰਾ ਸਾਰਾ ਕੁਝ ਆਲ ਓਵਰ ਹੀ ਠੀਕ ਹੈ ਜੀ।
ਵੀ ਐਤਕੀ ਰੋਜ਼ਿਆਂ 'ਚ ਕਮਾਉਣਾ ਨਹੀਂ, ਆਪਾਂ ਨੇ ਸੇਵਾ ਕਰਨੀ ਹੈ।
ਕਮਾਉਣਾ ਨਹੀਂ ਹੈਗਾ, ਫਾਇਦਾ ਕਰਨਾ।
ਵੀਰੇ, 20 ਸਾਲ ਹੋ ਗਏ ਦੁਕਾਨ ਕੀਤੀ ਨੂੰ, ਕਮਾਈ ਰੱਬ ਨੇ ਬਥੇਰੀ ਕਰਾਤੀ, ਆਪਾਂ ਨੇ ਫਾਇਦਾ ਕਰਨਾ।
ਐਤਕੀ ਫਾਇਦਾ ਕਰਨਾ।
1100 ਰੁਪਏ ਦੇ ਪੰਜ ਸੂਟ ਦੇਣੇ ਨੇ ਵੀਰ।
ਕਿੰਨੇ ਜੀ, ਕਿੰਨੇ?
1100 ਦੇ ਪੰਜ।
ਅੱਛਾ, ਕਲਰ ਵੀ ਘੈਂਟ ਪੂਰੇ ਐਨ ਦੇਣੇ ਨੇ।
ਪੂਰੇ ਐਨ ਵਧੀਆ ਕਾਟਨ।
ਵਿਆਹ ਲਈ ਕੱਪੜੇ ਲੈਣ ਆਏ ਸੀ, ਸਿਰਫ ਦੋ ਸੂਟ।
ਅੱਛਾ ਜੀ।
ਆ ਦੇਖੋ, ਮੈਂ ਕਿੰਨੇ ਕੱਪੜੇ ਲੈ ਚੁੱਕੀ ਹਾਂ ਔਰ ਮੇਰੀ ਭੈਣ ਦਾ ਵੀ ਫੋਨ ਆਇਆ, ਮੈਂ ਉਹਦੇ ਲਈ ਵੀ ਕੱਪੜੇ ਲੈ।
ਇਹ 250 ਦਾ ਕੱਪੜਾ ਆਉਂਦਾ ਬਾਜ਼ਾਰ 'ਚ, ਆਪਾਂ ਨੇ 220 ਰੁਪਏ ਦਾ ਸੂਟ ਦੇਣਾ।
ਹਾਂ,
ਇਹ ਲੱਗਿਆ ਪਾਕਿਸਤਾਨੀ ਸੂਟ।
ਦੋ
ਆ ਲਓ, ਇਹ ਤੁਹਾਨੂੰ ਪੂਰੇ ਬਾਜ਼ਾਰ 'ਚ ਨਹੀਂ ਮਿਲੂਗਾ ਵੀਰ ਪੀਸ ਇਹ। ਆ ਦੇਖੋ ਮਾੜਾ, ਆ ਲਓ,
ਪੱਲਿਆਂ ਤੇ ਵੀ ਵਰਕ ਆ ਗਿਆ, ਬਾਜੂ ਤੇ ਵੀ ਆ ਗਿਆ ਤੇ ਨਾਲ ਮੂਹਰੀਆਂ ਤੇ ਵੀ ਵਰਕ ਆ ਗਿਆ।
ਇਹ ਵੀ 1650 ਦਾ।
ਇਹ ਵੀ 1650 ਦਾ।
ਹਾਂਜੀ ਹਾਂ।
ਮੈਨੂੰ
ਜਿਹੜੇ ਡਿਜ਼ਾਈਨ ਤੁਸੀਂ ਵੀਡੀਓ ਦੀ ਸਟਾਰਟਿੰਗ 'ਚ ਦੇਖੇ ਨੇ ਬਾਈ ਜੀ, ਇਹ ਤਾਂ ਕੁਝ ਵੀ ਨਹੀਂ ਹੈਗੇ। ਅੱਜ ਬਹੁਤ ਹੀ ਘੈਂਟ ਘੈਂਟ ਲੇਡੀ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਦਿਖਾਉਣ ਅਸੀਂ ਲੈ ਕੇ ਚੱਲੇ ਹਾਂ ਸਰਹੰਦੀ ਗੇਟ ਦੇ ਅੰਦਰ ਤੇਲੀਆਂ ਬਾਜ਼ਾਰ ਦੇ ਵਿੱਚ। ਰਸਤਾ ਧਿਆਨ ਨਾਲ ਦੇਖ ਲਿਓ ਕਿਉਂਕਿ ਇੱਧਰ ਨੂੰ ਆਉਣਾ ਹੈ ਤੁਸੀਂ। ਤੇ ਨਾਲ ਨਾਲ ਇੱਥੇ ਹੀ ਬਸ ਨਹੀਂ, ਇੱਥੇ ਜਿਹੜੇ ਰੇਟ ਨੇ ਉਹ ਤਾਂ ਐਂ ਸਮਝ ਲਓ ਵੀ ਫੈਕਟਰੀ ਰੇਟਾਂ ਤੇ ਤੁਹਾਨੂੰ ਕੱਪੜਾ ਮਿਲਦਾ। ਵੀਡੀਓ ਦੇ ਵਿੱਚ ਇੱਕ ਵਾਰੀ ਦੇਖੋ ਤੇ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆ ਜਿਹੜਾ ਕੱਪੜਾ ਤੇ ਪ੍ਰਾਈਸ ਇਹਨਾਂ ਦੇ।
ਆਪਾਂ ਪਹੁੰਚ ਚੁੱਕੇ ਹਾਂ ਜੀ Binjoki Cloth House ਵਾਲਿਆਂ ਦੇ, ਤੇ ਜਿਵੇਂ ਤੁਹਾਨੂੰ ਵੀਡੀਓ 'ਚ ਪਹਿਲਾਂ ਦਿਖਾਇਆ ਵੀ ਬੜੇ ਘੈਂਟ ਘੈਂਟ ਡਿਜ਼ਾਈਨ ਤੁਹਾਨੂੰ ਦਿਖਾਉਣ ਵਾਲੇ ਆ। ਇਕੱਲੇ ਡਿਜ਼ਾਈਨ ਹੀ ਨਹੀਂ, ਜੇਕਰ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣ ਇਹਨਾਂ ਕੋਲੇ ਆਉਂਦੇ ਹੋ ਤੇ ਸੋਚਦੇ ਹੋ ਵੀ 1 ਲੱਖ ਦੀ ਸ਼ਾਪਿੰਗ ਹੋਣੀ ਆ, ਤਾਂ ਅੱਧੇ ਕੁ ਪੈਸਿਆਂ ਨਾਲ ਸਰਜੂ ਤੁਹਾਡਾ, 50,000 ਤੇ ਸਰਜੂ। ਆਜੋ ਫਿਰ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ। ਭਾਈ ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਭਾਜੀ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ।
ਕਿਆ ਬਾਤ ਹੈ। ਤੇ ਹੁਣ ਅੱਜ ਕਿਹੜੀਆਂ ਕਿਹੜੀਆਂ ਆਈਟਮਾਂ ਨੇ ਜਿਹੜੀਆਂ ਸਾਨੂੰ ਦਿਖਾ ਰਹੇ ਹੋ ਜੀ?
ਅੱਜ ਵੀਰ ਤੁਹਾਨੂੰ ਐਸੀਆਂ ਆਈਟਮਾਂ ਦਿਖਾਵਾਂਗੇ ਕਿ ਦਰਸ਼ਕਾਂ ਦੀ ਰੂਹ ਖੁਸ਼ ਹੋ ਜੂਗੀ ਦੇਖ ਕੇ।
ਅੱਛਾ ਜੀ,
ਬੀਬੀਆਂ ਭੈਣਾਂ ਚਾਹੇ ਪੂਰੇ ਪੰਜਾਬ 'ਚ ਲੱਭ ਲੈਣ ਉਹ ਆਈਟਮਾਂ, ਅਸੀਂ ਤੁਹਾਡੇ ਲਈ ਉਸ ਤਰ੍ਹਾਂ ਦੀਆਂ ਆਈਟਮਾਂ ਲੱਭ ਕੇ ਲੈ ਕੇ ਆਏ ਹਾਂ ਕਿ ਉਹ ਤੁਹਾਨੂੰ ਹੋਰ ਕਿਤੇ ਨਹੀਂ, ਸਿਰਫ Binjoki Cloth House ਤੇ ਹੀ ਮਿਲਣਗੀਆਂ।
Binjoki Cloth House Malerkotla ਮਿਲਣਗੀਆਂ। ਕਿਹੜਾ ਕਿਹੜਾ ਸਟੱਫ ਆ ਜਿਹੜਾ ਆਪਣੀ ਦੁਕਾਨ ਤੋਂ ਮਿਲ ਜਾਂਦਾ?
ਆਪਣੇ ਲਵੇ ਭਾਜੀ ਜੋ ਇਸ ਟਾਈਮ ਟ੍ਰੈਂਡਿੰਗ 'ਚ ਹੈ, ਸ਼ਿਮਰ ਹੋ ਗਈ, ਕ੍ਰਸ਼ ਹੋ ਗਈ, ਖੀਨ ਖਾਬ ਹੋ ਗਈ, ਨੈਚੁਰਲ ਕਰੇਬ ਹੋ ਗਈ, ਆਪਣੇ ਕਾਟਨ ਦੀਆਂ ਆਈਟਮਾਂ ਸਾਰੀਆਂ ਆ ਗਈਆਂ। ਹਰ ਤਰ੍ਹਾਂ ਦੀ ਜਾਨੀ ਵੈਰਾਈਟੀ ਤੁਹਾਨੂੰ ਟ੍ਰੈਂਡਿੰਗ ਵਾਲੀ ਮਿਲੂਗੀ।
ਮਤਲਬ ਹੁਣ ਜਿਹੜਾ ਸਮਾਂ ਹੈ, ਗਰਮੀਆਂ ਵਾਲਾ ਸਟੱਫ ਵੀ ਇਹਨਾਂ ਕੋਲੇ ਮਿਲ ਜੂ ਤੇ ਸਰਦੀਆਂ ਵਾਲਾ ਸਟੱਫ ਵੀ ਇਹਨਾਂ ਕੋਲੇ ਹੈਗਾ। ਤੇ ਫਿਰ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਦਿਖਾ ਦਿੰਦੇ ਆ ਜੀ ਸਾਨੂੰ, ਦਿਖਾਓ, ਸ਼ੁਰੂ ਕਰੋ ਜੀ ਫਿਰ।
ਲਓ, ਆਪਾਂ ਦੇਣ ਲੈਣ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਹਾਂ,
ਆਹ ਦੇਖੋ, ਜਿਹੜੇ ਹੁਣ ਦਰਸ਼ਕ ਵੀਰ ਆਪਣੇ ਆਉਂਦੇ ਨੇ ਨਾ ਵਿਆਹ ਸ਼ਾਦੀ ਲਈ ਕੱਪੜਾ ਲੈਣ, ਇਹ ਆਪਾਂ ਨੇ 1100 ਰੁਪਏ ਦੇ ਪੰਜ ਸੂਟ ਦੇਣੇ ਨੇ ਵੀਰ।
ਠੀਕ ਹੈ ਜੀ, ਆਹ ਕਰੋ ਜੀ ਚੈੱਕ। ਕਿੰਨੇ ਜੀ, ਕਿੰਨੇ?
1100 ਦੇ ਪੰਜ।
ਅੱਛਾ, ਕਲਰ ਵੀ ਘੈਂਟ ਪੂਰੇ ਐਨ ਦੇਣੇ ਨੇ।
ਪੂਰੇ ਐਨ ਵਧੀਆ ਕਾਟਨ ਚ।
ਇਹ ਕਿਤੇ ਬਾਈ ਜੀ ਵੀਡੀਓ ਕਰਕੇ ਤਾਂ ਨਹੀਂ ਕਹੀ ਜਾਂਦੇ ਵੀ ਘਾਟਾ ਨਾ ਪਾ ਲਿਓ?
ਉਹ ਨਹੀਂ, ਨਹੀਂ, ਨਹੀਂ ਵੀਰੇ, ਆਪਾਂ ਨੇ ਫਾਇਦਾ ਕਰਨਾ। ਮੂਹਰੇ ਰਮਜ਼ਾਨ ਸ਼ਰੀਫ ਵੀ ਆਉਂਦਾ, ਸਾਰੇ ਭਾਈਆਂ ਦਾ ਆਪਾਂ ਨੇ ਭੈਣਾਂ ਦਾ ਫਾਇਦਾ ਕਰਨਾ।
ਮਤਲਬ
ਸੋਚਿਆ ਵੀ ਰਮਜ਼ਾਨ ਦੇ ਮਹੀਨੇ ਆਪਾਂ ਨੇ ਕਮਾਈ ਨਹੀਂ ਕਰਨੀ, ਸਿਰਫ ਫਾਇਦਾ ਕਰਨਾ।
ਫਾਇਦਾ ਕਰਨਾ ਲੋਕਾਂ ਦਾ।
ਹਾਂਜੀ।
ਅੱਛਾ, ਫਿਰ ਜਿਵੇਂ ਹੁਣ ਆਹ ਸੂਟ ਆ, ਤੁਸੀਂ 1100 ਦੇ ਪੰਜ ਦੇ ਰਹੇ ਹੋ।
ਹਾਂਜੀ।
ਕੱਪੜਾ ਕੁੱਪੜਾ ਕਿੰਨਾ ਹੋਊਗਾ ਇਹਦੇ ਨਾਲ?
ਇਹ ਕੱਪੜਾ ਵੀਰ ਜੀ 5 ਮੀਟਰ ਕੱਪੜਾ ਦੇਖੋ।
ਅੱਛਾ ਜੀ।
ਹਾਂ, ਆ ਲਓ, ਇਹ 5 ਮੀਟਰ ਕੱਪੜਾ, ਨਾਲ ਫੈਂਸੀ ਦੁਪੱਟਾ ਇਹਦੇ।
ਅੱਛਾ, ਦੁਪੱਟਾ ਵੀ ਨਾਲ ਲੱਗਿਆ ਹੋਇਆ।
ਨਾਲ ਦੁਪੱਟਾ ਵੀ ਆ। ਇਹ ਕਾਟਨ ਦੇ ਵਿੱਚ ਹੈ ਵੀਰ, ਇੱਕ ਇਹਦੇ ਚ ਸਟੱਫ ਹੋਰ ਆਇਆ ਸਾਡੇ ਲਵੇ ਕਰੇਪ ਦੇ ਵਿੱਚ।
ਅੱਛਾ ਜੀ, ਕਰੇਪ ਵਾਲਾ ਵੀ
ਇਹ ਵੀ 1100 ਦੇ ਪੰਜ ਦੇਣੇ ਨੇ ਵੀਰ।
ਅੱਛਾ, ਇਹ ਵੀ 1100 ਦੇ ਪੰਜ ਦੇਣੇ ਨੇ।
ਹਾਂ।
ਲਓ ਬਾਈ, ਥੋੜਾ ਕਲੋਜ਼ ਹੋ ਕੇ ਚੈੱਕ ਕਰਾ ਦੇ, ਕਿਉਂਕਿ ਕਢਾਈ ਵਾਲੇ ਪੂਰੇ ਘੈਂਟ ਘੈਂਟ ਸੂਟ ਨੇ ਇਹ।
ਇਹ ਵੀਰੇ 250 ਦਾ ਕੱਪੜਾ ਆਉਂਦਾ ਬਾਜ਼ਾਰ 'ਚ, ਆਪਾਂ ਨੇ 220 ਰੁਪਏ ਦਾ ਸੂਟ ਦੇਣਾ ਇਹ।
220 ਰੁਪਏ ਦੇ ਵਿੱਚ ਪੂਰਾ ਸੂਟ ਮਿਲ ਜਾਣਾ ਤੁਹਾਨੂੰ।
ਇਹਦੀ ਰੰਗਾਂ ਵਿੱਚ ਹੀ ਆ ਲਓ ਜੀ, ਪੂਰੀ ਸਿਰੇ ਦੀ।
ਲਓ ਜੀ, ਕਰੋ ਚੈੱਕ।
ਦੇਖੋ ਵੀਰੇ ਰੰਗ, ਗਰਮੀਆਂ ਦੀ ਮੌਸਮ ਆ। ਆ ਲਓ ਜੀ, ਕਾਟਨ ਦੇ ਵਿੱਚ 300 ਰੁਪਏ ਦਾ ਵੀਰੇ ਕਾਟਨ ਦੁਪੱਟਾ।
ਬੱਲੇ ਬੱਲੇ ਬੱਲੇ, ਮਤਲਬ ਆਹ ਸੂਟ ਨਾਲ ਦੁਪੱਟਾ।
ਹਾਂਜੀ, ਕਾਟਨ ਦਾ।
ਸਿਰਫ 300 ਰੁਪਏ ਦੇ ਵਿੱਚ।
300 ਰੁਪਏ ਦੇ। ਔਰ ਇੱਕ ਹੋਰ ਹੈ ਵੀਰੇ, ਇਹ ਨਹੀਂ ਹੈਗਾ, ਇਹਦੇ ਚ ਡਿਜ਼ਾਈਨ 10-12 ਮਿਲਣਗੇ ਸਾਡੇ ਕੋਲ। ਓਕੇ। ਆਹ ਰੰਗ ਦੇਖੋ ਇਹਨਾਂ ਦੇ, ਆ ਲਓ। ਅੱਛਾ, ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੀ ਇਹ ਵੀਡੀਓ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਕਰੂਗਾ, ਉਹਨਾਂ ਲਈ ਆਪਾਂ ਨੇ ਲੱਕੀ ਵਿਨਰਾਂ ਲਈ ਪੰਜ ਸੂਟ ਗਿਫਟ, ਨਾਲ 500 ਰੁਪਿਆ ਲਾ ਕੇ ਭੇਜਣਾ ਵੀਰ।
ਅੱਛਾ ਜੀ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਹਾਂ। ਤੇ ਸ਼ੇਅਰ ਕਰਕੇ ਸਕਰੀਨਸ਼ਾਟ ਇਹਨਾਂ ਦਾ ਨੰਬਰ ਤੇ ਭੇਜ ਦਿਓ।
ਆ ਲਓ, ਜਾਮ ਕੱਪੜਾ, 500 ਰੁਪਏ ਦਾ ਸੂਟ ਹੈ ਜੀ ਪਲੇਨ।
ਓ ਹੋ ਹੋ।
ਆਪਾਂ ਨੇ ਸੂਟ ਪਤਾ ਕਿੰਨੇ ਦਾ ਦੇਣਾ ਹੈ? 495 ਰੁਪਏ ਦਾ ਜੀ।
ਮਤਲਬ ਕੱਪੜੇ ਦੇ ਰੇਟ ਤੋਂ ਵੀ ਘੱਟ ਦੇ ਵਿੱਚ ਸੂਟ ਦੇ ਦੇਣਾ ਆਪਾਂ ਨੇ।
ਹਾਂਜੀ, ਹਾਂਜੀ।
ਲੈ ਕਢਾਈ ਚੈੱਕ ਕਰ ਲਓ ਜੀ।
ਵੀਰ, ਜਿਹੜੀ ਲੋਕ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਦਿੰਦੇ ਆ, ਪਿਓਰ ਮਸਲੀਨ ਕਾਟਨ। ਦੇਖੋ ਜੀ। ਇਹਦੇ ਨਾਲ ਆਹ ਦੁਪੱਟਾ ਆ ਗਿਆ ਵੀਰੇ।
ਮਤਲਬ ਦੁਪੱਟਾ ਤਾਂ ਸਾਰੇ ਪੀਸਾਂ ਦੇ ਨਾਲ ਹੀ ਹੋਊਗਾ ਜੀ।
ਇਹ 500 ਰੁਪਏ ਦਾ ਜੀ, ਪਿਓਰ ਮਸਲੀਨ।
500 ਰੁਪਏ ਦਾ।
ਹਾਂ, ਜਿਹੜਾ 1000 ਰੁਪਏ ਦਾ ਮਾਰਕੀਟ 'ਚ ਸੂਟ ਵਿਕਦਾ, 500 ਰੁਪਏ 'ਚ।
ਵਾਹ ਜੀ ਵਾਹ।
ਹਾਂ, ਵੀ ਕੱਪੜਾ ਵੀ ਗਾਰੰਟੀ ਵਾਲਾ ਹੋਊਗਾ, ਇਹ ਨਹੀਂ ਹੈਗਾ ਵੀ ਕੱਪੜਾ ਖਰਾਬ ਹੋ ਜਾਊਗਾ, ਕੋਈ ਕੰਪਲੇਂਟ, ਫੁੱਲ ਗਾਰੰਟੀ ਹੋਊ ਆਪਣੀ। ਦੇਖੋ ਡਿਜ਼ਾਈਨਿੰਗ ਆ ਜੀ।
ਮਤਲਬ ਕੱਪੜੇ ਦੀ ਵੀ ਗਾਰੰਟੀ ਹੋਊਗੀ, ਨਾਲ ਰੇਟ ਦੀ ਵੀ ਗਾਰੰਟੀ
ਨਾਲ ਵੀਰ ਮਾੜਾ ਜਿਹਾ ਦਿਖਾਓ, ਦੇਖੋ ਇਹ ਸਾਰਾ ਆਰੀ ਵਰਕ ਹੋਇਆ ਹੋਇਆ ਉੱਪਰ।
ਆਹ ਲਓ ਜੀ, ਮਾੜਾ ਕਲੋਜ਼ ਕਰਕੇ ਦਿਖਾ ਦੀਂ ਵੀਰੇ।
ਆਹ ਦੇਖੋ।
ਦੇਖੋ ਜੀ।
ਨਾਲ ਪਿਓਰ ਮਸਲੀਨ ਦਾ ਦੁਪੱਟਾ ਜੀ। ਆਹ ਲਓ, ਇਹ ਸਿਰਫ 850 ਰੁਪਏ 'ਚ ਦੇਣਾ ਜੀ, 1300 ਵਾਲਾ ਸੂਟ।
ਮਤਲਬ ਮਾਰਕੀਟ 'ਚ 1300 ਦਾ ਦਿੰਦੇ ਨੇ, ਇਹਨਾਂ ਕੋਲੇ 850।
850 ਰੁਪਏ 'ਚ ਦੇਣਾ ਵੀਰੇ ਆਪਾਂ ਨੇ।
ਓਕੇ ਜੀ।
650 ਰੁਪਏ ਦਾ ਜੀ। ਵੀਰੇ ਕੰਪਨੀ ਦਿਖਾ ਦੇ ਮਾੜੀ ਜੀ, ਰੋਹਾ ਮਿਲ ਦਾ ਮਾਲ ਹੈ। ਹਾਂ, ਕੋਈ ਦੇਸੀ ਬ੍ਰਾਂਡ ਨਹੀਂ ਹੈਗੇ ਆਪਣੇ ਲਵੇ, ਪੂਰੇ ਬ੍ਰਾਂਡਡ ਚੀਜ਼ਾਂ ਦਵਾਂਗੇ।
ਮਤਲਬ ਜਦੋਂ ਇੱਕ ਵਾਰੀ ਆ ਗਏ ਨਾ ਤੁਸੀਂ ਇਹਨਾਂ ਦੀ ਦੁਕਾਨ ਤੇ, ਫਿਰ ਯਾਦ ਕਰੋਗੇ ਵੀ ਯਾਰ ਵਿੰਜੋਕੀ ਵਾਲੇ ਦੇ ਗਏ ਸੀ।
ਆ ਲਓ ਵੀਰੇ, ਦੇਖੋ।
ਦੁਪੱਟਾ ਇਹਦੇ ਨਾਲ।
2.5 ਮੀਟਰ ਦਾ ਦੁਪੱਟਾ ਜੀ, ਫੁੱਲ ਸਾਈਜ਼।
ਫੁੱਲ ਸਾਈਜ਼ ਦਾ ਦੁਪੱਟਾ।
ਹਾਂ, ਇਹਦੇ 'ਚ ਆ ਦੇਖੋ ਡਿਜੀਟਲ ਡਿਜ਼ਾਈਨਿੰਗ ਸਾਰੀ। ਇਹ ਆ ਲਓ, ਇਹ ਵੀ ਆਪਾਂ ਖੋਲ ਦਨੇ ਆਂ।
ਇਹ ਵੀ ਦਿਖਾਈ ਦਿਓ ਹੁਣ।
ਆ ਲਓ, ਦੇਖੋ ਜੀ।
ਦੇਖੋ ਜੀ, ਡਿਜ਼ਾਈਨ ਕਿੰਨਾ ਘੈਂਟ ਲੱਗਦਾ ਹਨਾ।
ਇਹ ਵੀ 650 ਦਾ ਵੀਰੇ। ਆ ਲਓ।
ਇਹਦੇ ਨਾਲ ਵੀ ਦੁਪੱਟਾ ਆ ਗਿਆ ਜੀ।
ਦੇਖੋ ਜੀ।
ਤੇ ਇੱਕ ਆਹ ਦੇਖੋ ਜੀ, ਪਿਓਰ ਕਾਟਨ ਦੇ ਵਿੱਚ ਪਿਓਰ ਮਸਲੀਨ ਦਾ ਦੁਪੱਟਾ ਵੀਰੇ।
ਅੱਛਾ ਜੀ, ਇਹ ਦੇਖੋ ਜੀ, ਲਓ ਜੀ ਕਰੋ ਬਲੈਕ, ਜਿਨ੍ਹਾਂ ਦਾ ਬਲੈਕ ਪਸੰਦ ਹੁੰਦੀ ਹੈ ਨਾ ਜਿਨ੍ਹਾਂ ਨੂੰ, ਉਹ ਵੀ ਕਰ ਲਓ ਚੈੱਕ।
ਆਹ ਦੇਖੋ ਚੀਜ਼ਾਂ, ਆਹ ਲਓ। ਇਹ ਵੀਰੇ ਸਪੈਸ਼ਲ ਸਾਡੇ ਲਵੇ ਕਸਟਮਰ ਆਉਂਦਾ ਬਲੈਕ ਸੂਟ ਲੱਭਣ ਲਈ, ਅਸੀਂ ਬਹੁਤ ਦੂਰੋਂ ਦੂਰੋਂ ਲੱਭ ਕੇ ਲਿਆਉਂਦੇ ਆ ਇਹ ਚੀਜ਼ਾਂ।
ਹਾਂ,
ਇਹ ਐ ਨਹੀਂ ਹੈਗੀ।
ਮਤਲਬ ਉਹ ਚੀਜ਼ਾਂ ਨੇ ਆਮ ਜਿਹੜੀਆਂ ਨਾਰਮਲ ਨਹੀਂ ਮਿਲਦੀਆਂ ਮਾਰਕੀਟ ਚੋਂ।
ਹਾਂਜੀ ਹਾਂ, ਇਹ ਹਰ ਇੱਕ ਕਿਤੇ ਨਹੀਂ ਵੀਰੇ ਮਿਲਦੀਆਂ ਹੈਗੀਆਂ। ਇੱਕ ਤੁਹਾਨੂੰ ਹੋਰ ਦੱਸਦਾ, ਤੁਹਾਨੇ ਮੋਰ ਤਾਂ ਬਹੁਤ ਵਿੱਚ ਹੈ ਔਰ ਦੇਖਦਾ ਹੋਊਗਾ ਵੀਡੀਓ 'ਚ ਦਿਖਦਾ ਤੁਹਾਨੂੰ, ਮੋਰ ਨਹੀਂ ਕੱਪੜਾ ਦਿਖਾ ਦਈਏ।
ਆਲੇ ਦੁਆਲੇ। ਹਾਂ ਜੀ ਹਾਂ, ਮੋਰਨੀ ਵਾਲਾ ਕੱਪੜਾ ਹੈ ਜੀ।
ਹਾਂ ਜੀ ਹਾਂ, ਆਹ ਲਓ ਜੀ, ਇਹਦੇ ਤੇ ਵੀ ਆਪਾਂ ਨੇ ਸੇਲ।
ਓਏ ਇਹ ਕਰੋ ਧਮਾਕਾ ਫਿਰ ਇਹ ਵੀ।
ਇਹ ਆਪਾਂ ਵੀਰੇ ਉਹੀ ਨਹੀਂ ਨੌ ਰੱਖ ਰਹੇ। ਆਹ ਦੇਖੋ, ਪੜ੍ਹਾ ਦਿਓ ਦਰਸ਼ਕਾਂ ਨੂੰ। ਲਓ ਆਹ ਲਓ ਜੀ, ਕੀ ਲਿਖਿਆ ਹੋਇਆ ਵੀਰ, ਮੋਰਨੀ ਸਟੱਫ, ਇਸ ਸਾਲ ਦਾ ਨਵਾਂ ਸਟੱਫ।
ਦੇਖੋ ਜੀ ਦੇਖੋ, ਕਰੋ ਚੈੱਕ।
ਦੇਖੋ ਵੀਰੇ ਕੱਪੜਾ।
ਲੈ ਕੱਪੜਾ ਚੈੱਕ ਕਰ ਲਓ, ਮਤਲਬ ਝਾਕਾ ਮਾਰਦਾ ਵੀ ਹਾਂ ਹੈਗੀ ਆ ਕੋਈ ਚੀਜ਼।
ਹਾਂ, ਇਹ 1500 ਦੇ ਦੋ ਸੂਟ ਜੀ, 750 ਦਾ ਇੱਕ।
750 ਦਾ ਇੱਕ, 1500 ਦੇ ਦੋ, ਮਤਲਬ ਧਮਾਕਾ।
ਉਹ ਨਾਲੇ ਕੰਨੀ ਤੇ ਦਿਖਾ ਦਿਓ ਜੀ, ਮੋਹਰ ਲੱਗੀ ਹੋਊ AK tax ਦੀ।
ਹਾਂ,
ਇਹ ਆਪਾਂ ਨੇ ਕਿੰਨੇ ਦਾ ਦੇਣਾ? 350 ਦਾ ਜੀ।
ਮਤਲਬ ਥਾਨ ਦੇ ਵਿੱਚੋਂ ਕੱਟ ਕੇ
ਹਾਂਜੀ ਹਾਂ, 5 ਮੀਟਰ ਕੱਪੜਾ 350 ਦਾ।
350 ਰੁਪਏ ਦਾ, ਮਤਲਬ 70 ਰੁਪਏ ਮੀਟਰ ਰਹਿ ਗਿਆ।
ਹਾਂਜੀ ਹਾਂ ਵੀਰੇ। ਔਰ ਆਹ ਦੇਖੋ ਡਿਜ਼ਾਈਨਿੰਗ, ਆ ਲਓ ਦੇਖੋ ਜੀ।
ਹਾਂ ਬੱਲੇ ਬੱਲੇ, ਡਿਜ਼ਾਈਨਿੰਗ ਵਾਲੀ ਵੀ ਪੂਰੀ ਐਂਡ ਕਰਾਈ ਪਈ ਆ ਇਹਨਾਂ ਨੇ।
ਹਾਂ, ਇਹ ਬਾਜ਼ਾਰਾਂ 'ਚ 1500-1500 ਦਾ ਸੂਟ ਵਿਕ ਰਿਹਾ ਜੀ, ਆਰੀ ਵਰਕ ਹੋਇਆ ਹੋਇਆ ਪਿਓਰ ਕਾਟਨ।
ਆਰੀ ਵਰਕ ਹੋਇਆ ਹੋਇਆ।
ਆਹ ਦੇਖੋ,
ਆਪਣੇ ਕੋਲੇ ਕਿੰਨੇ ਦਾ ਮਿਲਦਾ ਫਿਰ ਇਹ ਵੀ ਦੱਸ ਦਿਓ।
ਗੈਸ ਕਰੋ ਭਾਜੀ ਕੀ ਰੇਟ ਹੋ।
ਆਪਣੇ ਕੋਲੇ ਜਾਂ 1200 ਦਾ ਹੋਊਗਾ।
ਨਾ ਜੀ ਨਾ, ਇਹ ਆਪਾਂ ਨੇ 1500 ਦਾ ਦੋ ਕਰਤੇ, ਇਹ ਵੀ 750 ਦਾ ਹੀ ਦੇਣਾ ਵੀਰੇ। ਆਹ ਲਓ ਫਿਰ ਹੁਣ ਸਿਮਰ ਦਾ ਸੂਟ ਵੀਰੇ, ਆਹ ਲਓ, ਇਹ 2000 ਰੁਪਏ ਦਾ ਵਿਕਦਾ ਵੀਰੇ ਸਿਮਰ ਦਾ।
ਉਹੀ ਚੀਜ਼ ਹੈ ਵੀ ਲਓ ਜੀ ਕਰੋ ਚੈੱਕ।
ਵੀਰੇ ਗੈਸ ਕਰ ਇਹ ਵੀ ਆਪਾਂ ਕਿੰਨੇ ਦਾ ਦਵਾਂਗੇ ਬੋਲ।
ਇਹ ਹਿਸਾਬ ਨਾਲ ਤੁਸੀਂ ਦੇ ਰਹੇ ਹੋਵੋਗੇ 1500 ਦਾ ਜੀ।
ਨਾ ਜੀ ਨਾ ਨਾ, ਇਹ ਵੀ ਆਪਾਂ ਨੇ ਵੀਰੇ 1000 ਦਾ ਕਰਤਾ, 2000 50% ਆਫਰ ਤੇ ਜੀ।
ਇਹ ਵੀ 2000 ਦੇ ਦੋ ਦੇ ਦੇਣੇ ਨੇ।
ਇੰਸਟਾਗ੍ਰਾਮ ਤੇ ਤੁਸੀਂ ਫੋਟੋ ਦੇਖ ਕੇ ਆ ਜਾਓ, ਉਹ ਵੀ ਸੂਟ ਦਵਾਂਗੇ।
ਹਾਂ, ਉਹ ਵੀ ਸੂਟ ਸੇਮ ਡਿੱਟੋ ਬਣਾ ਕੇ ਕਹਿੰਦੇ ਦੇ ਦਾਂਗੇ ਉਹਦੇ ਨਾਲ ਦਾ,
ਹਾਂ, ਅਗਰ ਨਹੀਂ ਹੋਊਗਾ ਵੀਰੇ ਤਿਆਰ ਕਰਾ ਦਾਂਗੇ, ਸਾਡੇ ਆਪਣਾ ਵੀ ਤਿਆਰ ਕਰਾਉਣੇ ਆਪਾਂ ਪੀਸ।
ਤਿਆਰ ਕਰਾ ਦਾਂਗੇ। ਹਾਏ ਹਾਏ ਹਾਏ,
ਆਹ ਦੇਖੋ ਪੀਸ, ਸਲਵਾਰ ਤੇ ਵੀ ਵਰਕ ਜੀ। ਵੀ ਦੇਖੋ ਵੀਰੇ, ਬੁਲਬੁਲ ਦੇ ਬੱਚੇ ਨੇ।
ਵੀ ਪੱਲੇ ਤੇ ਵੀ ਵਰਕ ਆ, ਗਲੇ ਤੇ ਵੀ ਆ, ਸਲਵਾਰ ਤੇ ਵੀ ਆ, ਤੇ ਨਾਲ ਚੁੰਨੀ ਤੇ ਵੀ ਵਰਕ ਆ।
ਹਾਂ, ਚੁੰਨੀ ਤੇ ਵੀ ਵਰਕ ਹੈ ਜੀ। ਆਹ ਲਓ, ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀਰੇ, ਇਹ 2500 ਵਾਲਾ ਪੀਸ ਆ, ਇਹ ਵੀ 1650 ਰੁਪਏ ਚ ਜੀ।
ਹਾਂ ਦੇਖੋ ਜੀ। ਇਹ ਚ ਵੀ ਫਾਇਦਾ ਕਰ।
ਆਹ ਲਓ ਜੀ, ਦੇਖੋ ਦੇਖੋ ਪੀਸ ਵੀਰ, ਡਿਜ਼ਾਈਨਿੰਗਾਂ ਦੇਖੋ ਸਾਡੇ ਲਵੇ ਇੱਕ ਤੇ ਇੱਕ ਨੇ ਸਾਰੀਆਂ ਵੀਰੇ। ਆਹ ਦੇਖੋ ਜੀ, ਮੂਰੀ ਕੱਢੀ ਹੋਈ ਵੀਰੇ। ਆਹ ਲਓ।
ਹਾਂ, ਰਾਜੇ ਮਹਾਰਾਜੇ ਵਾਲੀ ਲੁੱਕ ਹੈ, ਮੂਹਰੀ ਵੀ ਕੱਢੀ ਹੋਈ ਆ, ਪੱਲਾ ਵੀ ਆ।
ਹਾਂਜੀ, ਇਹ ਵੀਰੇ ਤੁਹਾਨੂੰ ਪੈਣਾ ਸਿਰਫ 1500 ਰੁਪਏ।
1500 ਰੁਪਏ ਦੇ ਵਿੱਚ ਪੈਣਾ।
ਹਾਂਜੀ ਹਾਂ, ਆਹ ਲਓ, ਇਹਦਾ ਵੀ ਦੁਪੱਟਾ ਦਿਖਾ ਦਿਓ ਜੀ।
ਠੀਕ ਹੈ ਜੀ।
ਦੇਖੋ ਚੀਜ਼ਾਂ, 2.5 ਮੀਟਰ ਦੇ ਦੁਪੱਟੇ ਸਾਰੇ ਵੀਰੇ।
ਹੈਂ,
ਆਹ ਲਓ ਜੀ, ਸਲਵਾਰ ਦੇਖੋ ਵੀਰੇ ਪੂਰੀ ਹੈਵੀ।
ਅੱਛਾ ਨਾਲ ਸਲਵਾਰ ਆ ਗਈ ਜੀ,
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਨਾਲ ਦੁਪੱਟਾ ਵੀਰੇ ਪਿਓਰ ਦਾ, ਪਿਓਰ ਦਾ ਦੁਪੱਟਾ ਵੀਰੇ, ਦੇਖ ਪੂਰਾ।
ਨਾਲ ਦੁਪੱਟਾ ਆ ਗਿਆ। ਦੁਪੱਟਾ ਵੀ ਪੂਰਾ ਹੈਵੀ ਆ, ਇਹ ਨਹੀਂ ਹੈ ਵੀ ਦੁਪੱਟਾ ਹਲਕਾ ਜਿਹਾ ਹੋਊਗਾ।
ਆਹ ਲਓ, 2.5-2.5 ਮੀਟਰ ਦੇ ਦੁਪੱਟੇ ਹੋਣਗੇ ਵੀਰੇ, ਤੁਹਾਨੂੰ ਪੂਰੇ ਬਾਜ਼ਾਰ 'ਚ ਨਹੀਂ ਮਿਲੂਗਾ ਵੀਰ ਪੀਸ ਇਹ।
ਦੁਪੱਟੇ ਨੇ ਜੀ,
ਆਹ ਦੇਖੋ ਮਾੜਾ ਜਿਹਾ।
ਮਤਲਬ ਇਹ ਪੀਸ ਨਹੀਂ ਮਿਲਦਾ ਹੈ। ਮੈਂ ਕਹਿੰਦਾ ਪੀਸ ਵੀ ਦੇਖ ਕੇ ਪਤਾ ਲੱਗਦਾ ਵੀ।
ਨਾ ਜੀ ਨਾ ਨਾ, ਇਹ ਵੀਰੇ ਅਸੀਂ ਆਪ ਤਿਆਰ ਕਰਾਉਣੇ ਆ ਪੀਸ।
ਇਹ ਐ ਨਹੀਂ ਹੈਗਾ।
ਡਿਮਾਂਡ ਤੇ ਬਣਦਾ ਇਹ।
ਇਹ ਮੈਨੇ ਵੀਡੀਓ 'ਚ ਵੀ ਨਹੀਂ ਸੀ ਪਾਉਣਾ, ਪਰ ਮੱਥੀ ਹੋਈ ਆ ਵੀ ਫਾਇਦਾ ਕਰਨਾ ਤਾਂ ਪਾਉਣਾ ਪੈ ਗਿਆ।
ਪਾਉਣਾ ਪੈ ਗਿਆ ਵੀ ਡਿਜ਼ਾਈਨ ਉਹ ਦਿਖਾਉਣੇ ਨੇ ਜਿਹੜੇ ਘੈਂਟ।
ਹਾਂ, ਇਹ ਸਾਡੇ ਇਕੱਲੇ ਵਾਲੇ ਵੀ ਪੀਸ ਸੀ ਵੀਰੇ।
ਅੱਛਾ, ਇਹ ਪੂਰੇ ਬਾਜ਼ਾਰ 'ਚ ਨਹੀਂ ਹੈਗਾ ਕਿਤੇ ਹੋਰ?
ਨਾ ਜੀ ਨਾ, ਇਹ ਅਗਰ ਕੋਈ ਵੀਰ ਭੈਣ ਤਿਆਰ ਕਰਾਉਣਾ ਚਾਹੁੰਦੀ ਆ ਤਾਂ 6 6,500 ਚ ਵੀਰੇ ਤਿਆਰ ਹੁੰਦਾ। ਹਾਂ, ਆਪਾਂ ਨੇ ਸਿਰਫ ਦੇਣਾ 3000 ਰੁਪਏ ਦਾ।
ਅੱਛਾ, ਇਹ ਜਿਹੜਾ ਪੀਸ ਹੈ ਮਤਲਬ 3000 'ਚ।
ਕੱਲਾ ਵਰਕ ਵੀ ਕਰਾਊਗਾ ਨਹੀਂ ਅਗਲਾ ਇੰਨੇ ਚ, ਹੋਰ ਦੱਸ।
ਹੋਏ, ਕੱਲਾ ਵਰਕ ਵੀ ਚੈੱਕ ਕਰ ਲਓ ਜੀ ਕਿੱਡਾ, ਮੈਂ ਕਹਿੰਦਾ ਪੂਰੀ ਰੀਝ ਨਾਲ ਕੰਮ ਹੋਇਆ ਹੋਇਆ ਹਨਾ।
ਹਾਂ ਹਾਂ, ਆਹ ਦੇਖੋ ਜੀ ਸਲਵਾਰ ਦੇਖੋ ਜੀ, ਪਿਓਰ ਦੀ ਸਲਵਾਰ ਹੈ ਵੀਰੇ, ਪਿਓਰ ਕੱਪੜੇ ਚ, ਪਿਓਰ ਚਨੂਨ ਦੇ ਨਾਲ ਦੁਪੱਟਾ ਲੱਗਿਆ।
ਕਲਰ ਦੇਖ ਲਓ, ਨਾਲ ਸਲਵਾਰ ਆ ਗਈ ਨਾਲ।
ਆ ਲਓ ਸਾਰਾ ਹੈਂਡ ਦਾ ਕੰਮ। ਆ ਲਓ ਜੀ।
ਮਤਲਬ ਇਹ ਚੀਜ਼ਾਂ ਉਹ ਨੇ ਜਿਨ੍ਹਾਂ ਦੀ ਘੁੰਡ ਚਕਾਈ ਅੱਜ ਹੋ ਰਹੀ ਆ, ਮਤਲਬ ਹੋਰ ਕਿਤੋਂ ਨਹੀਂ ਮਿਲਣੀਆਂ ਇਹ।
ਹਾਂਜੀ ਹਾਂ, ਨਾ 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 ਵੀਰੇ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਯਾਰ ਵੀਰੇ। ਆ ਲਓ, ਇਹ ਜੇ ਆਪਾਂ ਤਿਆਰ ਕਰਵਾਈਏ 3500 4000 ਚ ਤਿਆਰ ਹੋਣਾ, ਆਪਣੇ ਲਵੇ 2000 ਰੁਪਏ ਦਾ ਸੂਟ, ਹੈਂਡ ਵਰਕ ਦਾ ਸੂਟ।
2000 ਦੇ ਵਿੱਚ ਲੈ ਜਾਓ, ਕਿਆ ਬਾਤ। ਇਹ 'ਚ ਵੀ ਕਲਰ ਕੁਲਰ
ਹਾਂਜੀ, ਇਹਦੇ ਚ ਰੰਗ ਮਿਲਣਗੇ ਵੀਰੇ। ਰੰਗ ਮੈਂ ਪਹਿਲਾਂ ਦੱਸਿਆ ਤੁਹਾਨੂੰ ਵੀ ਫਿਰ ਵੀਡੀਓ ਲੰਬੀ ਜਾਊ, ਕਿਉਂ ਮੇਰੇ ਲਵੇ ਵੈਰਾਈਟੀ ਇੰਨੀ ਆ, ਆਪਾਂ ਨਹੀਂ ਦਿਖਾ ਪਾਵਾਂਗੇ।
ਰੰਗ ਸਾਰਿਆਂ 'ਚ ਮਿਲ, ਸਾਰੀ ਨਹੀਂ। ਵਾਹ ਜੀ ਵਾਹ।
ਦੇਖੋ
ਇਹ ਜਿਹੜਾ ਫਿਰ ਕਢਾਈ ਹੋਈ ਹੋਈ ਆ, ਇਹ ਹੈਂਡ ਵਰਕ ਹੈ ਜੀ?
ਇਹ ਕੱਪੜਾ ਵੀ ਨਵਾਂ ਆਇਆ, ਇਹ ਸਾਰਾ ਹੈਂਡ ਵਰਕ ਹੈ ਵੀਰੇ, ਇਹਨੂੰ ਟੈਬੀ ਸ਼ਿਮਰ ਕਹਿੰਦੇ ਨੇ।
ਅੱਛਾ, ਇਹ ਟੈਬੀ ਸ਼ਿਮਰ ਹੈ ਜੀ।
ਹਾਂਜੀ ਹਾਂ,
ਸੁਣਿਆ ਤਾਂ ਬਹੁਤ ਅੱਛਾ, ਅੱਜ ਤੁਸੀਂ ਦਿਖਾ ਵੀ ਦਿੱਤੀ ਇਹ।
ਇਹਦੀ ਸਲਵਾਰ ਵੀ ਨੈਚੁਰਲ ਦੇ ਵਿੱਚ ਹੁੰਦੀ ਆ। ਇਹ ਆ ਬਾਜੂ ਤੇ ਵਰਕ, ਇਹਦਾ ਆ ਦੁਪੱਟਾ ਚੈੱਕ ਕਰਿਓ, 2.5 ਮੀਟਰ ਦਾ ਦੁਪੱਟਾ ਵੀ ਫੋਰ ਸਾਈਡ ਵੀਰੇ।
ਅੱਛਾ, ਲਓ ਜੀ, ਦੁਪੱਟਾ ਚੈੱਕ ਕਰ ਲਓ, ਦੁਪੱਟਾ ਦੇਖ ਕੇ ਤੁਹਾਨੂੰ ਲੱਗ ਜੂ ਪਤਾ ਵੀ ਕੀ ਪੀਸ ਹੈ ਇਹ।
ਆ ਲਓ ਦੇਖੋ ਜੀ, ਇਹ ਆਪਾਂ ਨੂੰ ਪੈਣਾ 4200 ਰੁਪਏ ਦਾ ਪੀਸ, ਪਿਓਰ ਹੈਂਡ ਵਰਕ ਔਰ ਨੈਚੁਰਲ ਕਰੇਪ ਤੇ। ਸਾਬਤ ਕਰਨ ਵਾਲੇ ਨੂੰ ਵੀਰੇ ਇਨਾਮ ਦਿੱਤਾ ਜਾਊਗਾ ਨੈਚੁਰਲ ਕਰੇਪ ਅਗਰ ਨਾ ਹੋਵੇ। ਹਾਂਜੀ ਹਾਂ, ਆ ਲਓ ਦੇਖੋ ਜੀ ਚੀਜ਼ ਦੇਖੋ ਵੀਰੇ, ਆ ਲਓ, ਇਹਦੀ ਮਤਲਬ ਕਿ ਬਾਜੂ ਤੇ ਵੀ ਮੂਹਰੀ ਤੇ ਵੀ ਵਰਕ, ਦੇਖੋ ਦੋਵੇਂ ਚੀਜ਼ਾਂ ਬਣੀਆਂ।
ਅੱਛਾ, ਲਓ ਜੀ, ਪੂਰਾ ਜਿਹੜਾ ਫਰੰਟ ਹੈ, ਫਰੰਟ ਕਢਾਈ ਹੋਈ ਹੋਈ ਆ, ਮੋਰ ਜਿਵੇਂ ਆਪਾਂ ਗੱਲ ਕਰ ਲਈਏ ਵੀ ਮੂਹਰੀ ਤੇ ਵੀ ਵਰਕ ਹੈ ਤੇ ਓਕੇ।
ਹਾਂਜੀ, ਇਹ ਆ ਲਓ, ਤੁਹਾਨੂੰ ਹੁਣ ਇਹਦਾ ਦੁਪੱਟਾ ਦਿਖਾਉਣਾ ਵੀਰੇ ਮੈਂ। ਆ ਦੇਖੀ ਮਾੜਾ ਜਿਹਾ ਵੀਰੇ, 3-4 ਇੰਚ ਦਾ ਬਾਰਡਰ ਤਿਆਰ ਆ, ਪੂਰਾ ਪੂਰਾ ਦੁਪੱਟੇ ਨਹੀਂ ਕੱਢੇ ਹੋਏ, ਆ ਦੇਖ ਲੈ।
ਹਾਂ, ਦੁਪੱਟੇ ਤੇ ਵੀ ਪੂਰੀ ਰੀਝ ਲਾਈ ਹੋਈ ਆ ਕਹਿੰਦੇ ਪੂਰੀ ਐਨ।
ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਇਹ ਆਪਾਂ ਨੇ ਦੇਣਾ 1850 ਰੁਪਏ ਦਾ, ਜਿਹੜਾ 1850 ਦਾ।
ਹਾਂ, ਕਿੰਨੇ ਦਾ ਵੀਰੇ? ਮੈਨੂੰ ਐ ਲੱਗਿਆ ਵੀ 5-4000 ਬੋਲੋ ਇਹਦਾ ਰੇਟ।
ਨਹੀਂ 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 ਵੀਰੇ, ਇਹ ਵਿਕਦਾ ਹੀ ਸੀ ਵੀਰੇ ਇਹ ਸਾਰੇ, ਪਰ ਆਪਣੇ ਲਵੇ ਆ ਇਹ, ਆਪਾਂ ਨੇ ਰਮਜ਼ਾਨ ਤੇ ਫਾਇਦਾ ਹੀ ਕਰਨਾ, ਹੈਂਡ ਦਾ ਕੰਮ ਆ ਵੀਰੇ।
ਹੂੰ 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 ਠੀਕ, ਬਾਤ ਕਢਾਈ ਦੀ ਮੈਂ ਕਹਿੰਦਾ ਰੀਝ ਲਾਈ ਪਈ ਆ ਪੂਰੀ।
ਆ ਲਓ ਵੀਰੇ, ਇੰਨਾ ਕੁ ਵਰਕ 5-5000 ਰੁਪਇਆ ਲੈ ਲੈਂਦੇ ਨੇ, 4-4000। ਇਹ ਆਪਾਂ ਨੇ 2300 ਰੁਪਏ ਦਾ ਪੀਸ ਦੇਣਾ, ਵਿਦ ਕੱਪੜਾ, ਵਿਦ ਹੈਂਡ ਵਰਕ, ਵਿਦ ਚੁੰਨੀ, ਸਾਰਾ ਕੁਝ ਵੀਰੇ 2300 ਰੁਪਏ ਚ।
ਵਿਦ ਕੱਪੜਾ, ਵਿਦ ਸਾਰਾ ਕੁਝ ਲਾ ਕੇ ਆਪਾਂ 2300 ਚ ਦੇ ਦੇਣਾ।
ਆ ਲਓ ਦੇਖੋ ਚੀਜ਼ ਵੀਰੇ, ਫਰੰਟ ਕੱਢਿਆ ਹੋਇਆ ਜੀ, ਬਾਜੂ ਤੇ ਕੰਮ ਆ, ਸਲਵਾਰ ਹੈਗੀ ਨਾਲ ਔਰ ਨਾਲ ਦੁਪੱਟਾ ਵੀਰੇ।
ਕਿਆ ਬਾਤ। ਦੁਪੱਟਾ ਆ ਗਿਆ ਜੀ।
ਇਹ 6000 ਦਾ ਪੀਸ ਆ ਜੀ ਪੂਰੀ ਮਾਰਕੀਟ 'ਚ।
ਹਾਂ ਹਾਂ,
ਬੋਲੋ ਆਪਾਂ ਕਿੰਨੇ ਦਾ ਲਾ ਦਈਏ ਭੈਣਾਂ ਨੂੰ?
ਤੁਸੀਂ ਫਿਰ ਲਾ ਦਿਓ ਜੀ 4000 ਦਾ ਤਾਂ ਲਾ ਦਿਓ।
ਨਾ ਨਾ ਵੀਰੇ, ਆਪਾਂ ਨੇ ਇਹ ਵੀ 3000 ਦਾ ਹੀ ਕਰਨਾ ਫਿਰ।
ਇਹ ਵੀ 6000 ਦੇ ਦੋ।
ਹਾਂਜੀ ਹਾਂ, 6000 ਦੇ ਦੋ, 3000 ਦਾ ਇੱਕ ਵੀਰੇ।
ਵਾਹ ਜੀ ਵਾਹ।
ਆਹ ਦੇਖੋ ਦੁਪੱਟਾ।
ਦੇਖੋ ਜੀ ਪੀਸ ਦੇਖ ਕੇ ਦੇਖੋ, ਕਮੈਂਟ ਕਰਕੇ ਦੱਸੋ ਵੀ ਲੱਗਦਾ ਤੁਹਾਨੂੰ ਵੀ ਇਹ 3000 ਵਾਲਾ ਪੀਸ ਹੈ।
ਹਾਂ, ਕਟੀ ਪਤੰਗ ਕਹਿੰਦੇ ਨੇ ਵੀਰ, ਆਹ ਦੇਖ।
ਦੇਖੋ ਜੀ, ਹਾਂ ਕਟੀ ਪਤੰਗ। ਅੱਛਾ, ਦੁਪੱਟਾ ਵੀ ਇਹਦਾ ਜਿਹੜਾ ਮਲਟੀ ਕਲਰ ਚ ਹੈ।
ਹਾਂਜੀ ਹਾਂ, ਕਟੀ ਪਤੰਗ ਕਹਿੰਦੇ ਨੇ ਵੀਰੇ ਇਹਨੂੰ।
ਓਏ ਕਟੀ ਪਤੰਗ ਦੇ ਵਿੱਚ ਆ ਗਿਆ।
ਆਹ ਲਓ।
ਲਓ ਜੀ, ਦੁਪੱਟਾ ਹੀ ਦੇਖ ਲਓ, ਲੱਗਦਾ ਵੀ ਹਾਂ ਕੋਈ ਚੀਜ਼ ਤਿਆਰ ਹੋਈ ਹੋਈ ਹੈ।
ਹਾਂਜੀ ਹਾਂ, ਇਹ ਵੀ 5-6000 ਦੀ ਰੇਂਜ 'ਚ ਤਿਆਰ ਹੋਊਗਾ। ਦੇਖੋ ਫੋਰ ਸਾਈਡ ਦੁਪੱਟਾ।
ਅੱਛਾ, ਦੁਪੱਟੇ ਤੇ ਵੀ ਹੈਂਡ ਵਰਕ ਹੋਇਆ ਹੋਇਆ।
ਹਾਂਜੀ ਹਾਂ, ਫੋਰ ਸਾਈਡ ਦੇਖੋ, ਚਾਰ ਚਫੇਰੇ।
ਬੱਲੇ ਬੱਲੇ ਬੱਲੇ, ਚਾਰੇ ਪਾਸੇ।
ਆਪਾਂ ਨੇ ਇਹ ਵੀ 2800 ਦਾ ਦੇਣਾ। ਤੇ ਹੁਣ ਲੋਕ ਆਪਾਂ ਮੋਰ ਵਾਲਾ ਪੀਸ ਦਿਖਾਇਆ ਸੀ, ਇੱਕ ਆ ਜੰਗਲ 3 ਪੀਸ, ਇਹ ਲੋਕ ਲੱਭਦੇ ਫਿਰਦੇ ਨੇ ਵੀਰੇ। ਆਹ ਦੇਖੋ, ਇਹ ਵੀ ਆਪਾਂ ਨੇ ਓਰੀਜਨਲ ਹੀ ਵੇਚਣਾ ਮਾਲ।
ਆਪਾਂ ਨਕਲ ਤਾਂ ਲਿਆਣੀ ਓ ਨਹੀਂ।
ਲਓ ਜੀ, ਜਦੋਂ ਖੋਲਦੇ ਨੇ ਪੀਸ ਤਾਂ ਐ ਹੁੰਦਾ ਵੀ ਦਿਖਾ ਦੇਣਾ।
ਦੇਖੋ ਵੀਰੇ ਚੀਜ਼, ਮਾੜਾ ਜਿਹਾ ਹੈਂਡ ਵਰਕ ਦਾ ਕੰਮ ਦੇਖੋ ਪੂਰਾ,
ਓਏ ਹੋਏ ਹੋਏ, ਮਤਲਬ ਇਹ ਚ ਮੋਰ, ਤੋਤੇ, ਦਰਖਤ ਸਾਰਾ ਕੁਝ ਹੀ ਆ ਗਿਆ।
ਸਾਰਾ ਕੁਝ ਵੀਰੇ, ਸਾਰਾ ਕੁਝ। ਆ ਲਓ ਜੀ, ਦੇਖੋ ਵੀਰੇ, ਆਹ ਮੂਰੀਆਂ ਨੇ।
ਅੱਛਾ, ਇਹਦੀਆਂ ਮੂਰੀਆਂ ਵੀ ਕੱਢੀਆਂ ਹੋਈਆਂ ਨੇ। ਅੱਲੇ ਬੱਲੇ ਬੱਲੇ ਬੱਲੇ,
ਹਾਂ, ਆਹ ਦੇਖੋ ਵੀਰੇ, ਚਾਹੇ ਪਲਾਜੋ ਬਣਾਓ ਚਾਹੇ ਸਲਵਾਰ ਬਣਾਓ, ਹਾਂ ਜੋ ਤੁਹਾਨੂੰ ਪਸੰਦ ਆ ਵੀਰੇ ਉਹ ਬਣਾਓ।
ਜੋ ਮਰਜ਼ੀ, ਜੋ ਤੁਹਾਨੂੰ ਪਸੰਦ ਹੈ।
ਇਹ ਆ ਲਓ, ਇਹਦੇ ਨਾਲ ਆਹ ਦੁਪੱਟਾ ਜੀ ਦੇਖੋ।
ਠੀਕ ਹੈ ਜੀ। ਇਹ ਤਾਂ ਮਹਿੰਗਾ ਹੋ ਯਾਰ ਪੀਸ ਬਹੁਤ, ਇਹ ਦੇਖਣ 'ਚ ਹੀ ਲੱਗਦਾ।
ਨਾ ਨਾ, ਇਹ ਵੀ ਆਪਾਂ ਨੇ ਵੀਰੇ 2000 ਰੁਪਏ ਦਾ ਕਰਤਾ, 2000 ਰੁਪਏ ਦਾ।
ਕਿੰਨੇ ਦਾ? ਓਏ ਹੋਏ ਹੋਏ, ਦੇਖੋ ਜੀ, 2000 ਰੁਪਏ ਦੇ ਵਿੱਚ ਪੂਰਾ ਫਰੰਟ ਕੱਢਿਆ ਹੋਇਆ।
ਹਾਂ ਹਾਂਜੀ ਹਾਂਜੀ, ਇਹ ਨੈਚੁਰਲ ਕਰੇਵ ਆ ਵੀਰੇ, ਮਹਿੰਗੀ ਵਧੀਆ ਕਰੇਵ ਆ, ਇਹ ਕੋਈ ਐ ਨਹੀਂ ਹੈਗਾ ਕੋਈ ਸਾਬਤ ਕਰਦਾ ਵੀ ਨੈਚੁਰਲ ਕਰੇਵ ਨਹੀਂ, ਤਾਂ 50,000 ਰੁਪਇਆ ਇਨਾਮ ਦੇਵਾਂਗੇ ਅਸੀਂ। ਲਓ ਵੀਰੇ, ਇੱਕ ਆ ਵੀ 4500 ਰੁਪਏ ਦਾ ਸੂਟ ਵਿਕਦਾ ਬਾਜ਼ਾਰ 'ਚ।
ਬੱਚੇ ਹਾਂ,
ਲਓ ਜੀ, ਇਹ ਵੀ ਚੈੱਕ ਕਰੋ ਵੀਰੇ, ਇਹ ਪੇਮੈਂਟ ਡਿਜ਼ਾਈਨ ਨੇ ਸਾਰੇ, ਬਾਜੂ ਤੇ ਕੰਮ ਹੈ ਵੀਰੇ।
ਇਹਦਾ ਵੀ ਫਰੰਟ ਪੂਰਾ,
ਆਹ ਦੇਖੋ ਦੁਪੱਟਾ, ਇਹ ਵੀ 2000 ਰੁਪਏ ਦਾ, ਇਹ ਵੀ 2000।
ਇਹ ਵੀ 2000 ਰੁਪਏ ਦੇ ਵਿੱਚ। ਮਤਲਬ ਰੇਟ ਦੱਸ ਕੇ ਤਾਂ ਨਾ ਪੂਰਾ ਧਮਾਕਾ ਹੀ ਕਰ ਦਿੰਦੇ ਹੋ ਤੁਸੀਂ।
ਨਾ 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 ਨਾ, ਫਾਇਦਾ ਹੀ ਕਰਨੇ ਨੇ ਵੀਰੇ, ਆਪਾਂ ਨੇ ਫਾਇਦਾ ਕਰਨਾ।
ਮਤਲਬ ਇਹ ਡਿਜ਼ਾਈਨ ਵੀ ਉਹ ਨੇ ਜਿਹੜੇ ਅੱਜ ਤੱਕ ਤੁਸੀਂ ਦੇਖੇ ਨਹੀਂ ਹੋਣੇ ਵੀਡੀਓ 'ਚ।
ਹਾਂਜੀ ਹਾਂ ਵੀਰੇ, ਲੇਡੀ ਸੂਟ ਤਾਂ ਆਪਣੇ ਲਵੇ ਇੰਨੇ ਨੇ ਵੀ ਆਪਾਂ ਸਾਰੀ ਆਈਟਮ ਨਹੀਂ ਦਿਖਾ ਸਕਦੇ। ਕਿਉਂ? ਆਹ ਦੇਖੋ ਵੈਰਾਈਟੀ ਇੰਨੀ ਆ, ਤੁਸੀਂ ਸਮਾਂ ਕੱਢ ਕੇ ਆਓ। ਆ ਲਓ, ਵੈਰਾਈਟੀਆਂ ਦੇ ਢੇਰ ਲਾ ਦਾਂਗੇ ਆਪਾਂ ਲੇਡੀ ਸੂਟਾਂ ਦੇ, ਇੰਨੀ ਡਿਜ਼ਾਈਨਿੰਗ ਆ। ਆ ਲਓ ਦੇਖੋ ਵੀਰੇ, ਸਾਰੇ ਤਰ੍ਹਾਂ ਦੀਆਂ ਆਈਟਮਾਂ ਨੇ। ਆ ਲਓ।
ਮਤਲਬ ਡਿਜ਼ਾਈਨਿੰਗ ਤਾਂ ਉਹ ਮਿਲ ਜੂ ਜਿਹੜੀ ਤੁਸੀਂ ਸੋਚੀ ਵੀ ਨਹੀਂ ਹੋਣੀ, ਹਨਾ।
ਹਾਂ ਹਾਂ, ਪਰ ਐਤਕੀ ਆਪਾਂ ਵੀਰਾਂ ਲਈ ਵੀ ਇੱਕ ਆਈਟਮ ਲੈ ਕੇ ਆਏ ਆ ਲੇਡੀਜ਼ ਦਾ।
ਅੱਛਾ, ਬਾਕੀ ਲੇਡੀਜ਼ ਦੇ ਪਹਿਲਾਂ ਮਾਰ ਲਓ ਨਿਗਾਹ।
ਦੇਖ ਲਓ ਡਿਜ਼ਾਈਨਿੰਗ ਬਹੁਤ ਆ ਵੀਰੇ।
ਹਾਂ, ਫਿਰ ਵੀਰਾਂ ਵਾਸਤੇ ਵੀ ਪਿਛਲੀ ਵੀਡੀਓ 'ਚ ਤੁਹਾਡੇ ਕਮੈਂਟ ਵੀ ਚੈੱਕ ਕੀਤੇ ਨੇ, ਅਸੀਂ ਵੀ ਚੈੱਕ ਕੀਤੇ ਨੇ ਵੀ ਬਹੁਤ ਲੋਕਾਂ ਨੇ ਲਾਂਭਾ ਦਿੱਤਾ ਨਾ ਤੁਹਾਨੂੰ,
ਹਾਂ, ਉਹ ਕਹਿੰਦੇ ਭੈਣਾਂ ਦਾ ਫਾਇਦਾ ਕਰਤਾ ਤੁਸੀਂ, ਕਹਿੰਦੇ ਵੀਰੇ ਸਾਡਾ ਕਿਉਂ ਨਹੀਂ ਕੀਤਾ।
ਸਾਡਾ ਕਿਉਂ ਨਹੀਂ ਕੀਤਾ।
ਹਾਂ, ਇਸ ਕਰਕੇ ਆ ਲਓ ਵੀਰੇ, ਗੀਜ਼ਾ ਕਾਟਨ।
ਅੱਛਾ, ਫਿਰ ਵੀਰਾਂ ਵਾਸਤੇ ਕੀ ਲੈ ਕੇ ਆਏ ਹੋ? ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਇਹ ਵੀ ਥਾਂ ਨੇ ਖੁੱਲਦੇ ਨੇ ਨਵੇਂ, ਨਵੀਆਂ ਆਈਟਮਾਂ, ਨਵੇਂ ਕੱਪੜੇ।
ਹਾਂਜੀ ਹਾਂਜੀ, ਹਾਂ ਨਵੀਆਂ ਆਈਟਮਾਂ ਵੀਰੇ। ਆ ਲਓ ਦੇਖੋ ਵੀਰੇ ਕੁਆਲਿਟੀ ਕੱਪੜੇ ਦੀ, ਐਨ ਗੀਜ਼ਾ ਕਾਟਨ।
ਲਓ ਜੀ, ਕੱਪੜਾ ਦੇਖੋ ਜੀ,
ਇਹ 750 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਵਿਕਦਾ, ਆਪਾਂ ਨੇ 700 ਦੇ ਦੋ ਦੇਣੇ ਨੇ ਵੀਰੇ,
700 ਦੇ ਦੋ ਦੇ ਦੇਣੇ ਨੇ।
ਦੋ।
ਬੱਲੇ ਬੱਲੇ, ਮੈਂ ਕਿਹਾ ਕਿਤੇ 750 ਦਾ 700 ਕਰਤਾ।
ਹਾਂ ਨਹੀਂ ਨਹੀਂ ਨਹੀਂ, 700 ਦੇ ਦੋ ਦੇਣੇ ਨੇ, 350 ਦਾ ਇੱਕ।
ਬੱਲੇ ਬੱਲੇ ਬੱਲੇ, ਦੇਖ ਲਓ ਜੀ ਕਿੱਡਾ ਫਾਇਦਾ ਤੁਹਾਡਾ ਕਰਨਾ ਹੈ।
ਹਾਂ ਆ ਲਓ ਦੇਖੋ ਵੀਰੇ, ਔਰ ਇੱਕ ਹੋਰ ਹੈ, ਰੰਗ 40 ਲੈ ਕੇ ਆਇਆ ਜੀ ਇਹਦੇ ਚ।
ਤੇ ਕੱਪੜੇ ਦੀ ਵੀ ਗਾਰੰਟੀ ਹੋਊਗੀ, 40 ਰੰਗ ਮਿਲ ਜਾਣਗੇ।
ਹਾਂ, ਦੋ ਚਾਰ ਕਲਰ ਨਹੀਂ, 40 ਕਲਰ ਪੂਰੇ ਗਿਣ ਕੇ ਦੇਣਾਂਗੇ ਵੀਰੇ।
ਇਹ ਸਪੈਸ਼ਲ ਮਤਲਬ ਰਮਜ਼ਾਨ ਦੇ ਮਹੀਨੇ ਕਰਕੇ ਲੈ ਕੇ ਆਏ ਹੋ ਹੈ।
ਹਾਂਜੀ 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 ਹਾਂਜੀ, ਹਾਂ ਆ ਲਓ ਰੰਗ ਵੀਰੇ, ਤੁਹਾਡੇ ਮੂਹਰੇ ਕਹੋ ਚਿਣਦਾ ਨੇ ਆਪਾਂ।
ਤੇ ਈਦ ਤੇ ਜਿਹੜੇ ਆਪਣੇ ਸਵਾਉਣੇ ਨੇ, ਮਤਲਬ ਉਰੇ ਆ ਜਿਓ।
ਆ ਲਓ ਦਿਖਾ ਦੇ ਰੰਗ ਵੀ ਇੱਕ ਵਾਰ ਲਵਾ ਦੇ ਸਾਰੇ ਉਰੇ।
ਲਓ ਜੀ, ਰੰਗ ਕਰੀ ਚੱਲੋ ਚੈੱਕ।
ਹਾਂ, ਰੰਗਾਂ ਦੇ ਸਾਰੇ ਵੀਰੇ ਨਵੇਂ ਮਾਲ ਆਏ ਨੇ, ਅਜੇ ਖੋਲੇ ਵੀ ਨਹੀਂ ਹੈਗੇ, ਖੋਲੇ ਵੀ ਨਹੀਂ ਹੈਗੇ।
ਆਹ ਦੇਖ ਲਓ, ਮਤਲਬ ਸਾਰੇ ਜਿਹੜੇ ਹੈਗੇ ਨੇ ਪੈਕ ਮਾਲ ਹੈ ਪੂਰਾ।
ਹਾਂ ਆਹ ਦੇਖੋ ਵੀਰੇ, ਸਾਰੇ ਨਾਮ ਮਾਲ
ਮਤਲਬ ਜਿਹਨੂੰ ਲਾਈਟ ਚਾਹੀਦਾ ਲਾਈਟ ਮਿਲ ਜੂਗਾ, ਡਾਰਕ ਚਾਹੀਦਾ ਡਾਰਕ।
ਡਾਰਕ ਬਹੁਤ ਤਰ੍ਹਾਂ ਦੇ ਨੇ। ਤੁਸੀਂ ਐਂ ਕਰੋ ਵੀਰੇ, ਮਾੜਾ ਜਿਹਾ ਖਾਨੇ 'ਚ ਨਿਗਾਹ ਹੀ ਮਰਵਾਓ, ਦੇਖੋ ਕਿੰਨੇ ਰੰਗ ਲੱਗੇ ਹੋਏ ਨੇ, ਸਾਰੇ ਰੰਗ ਉਹਦੇ ਸਾਰੇ ਨਵੇਂ ਆਏ ਨੇ ਵੀਰੇ।
ਲਓ ਜੀ, ਕਰੋ ਚੈੱਕ, ਸਾਰੇ ਰੰਗ ਗੀਜ਼ਾ ਕਾਟਨ ਦੇ ਵਿੱਚ ਹੀ ਨੇ। ਠੀਕ ਹੈ ਜੀ, ਠੀਕ ਹੈ ਵੀਰੇ।
ਕਿਉਂ ਫਿਰ ਨਹੀਂ ਵੀਡੀਓ ਲੰਬੀ ਹੋ ਰਹੀ ਆ।
ਵਾਈਟ ਚ ਆ ਗਿਆ, ਬਲੈਕ ਚ, ਮਤਲਬ ਸਾਰੇ ਰੰਗ ਮਿਲ ਜਾਣੇ ਨੇ, ਹਨਾ।
ਹਾਂ ਹਾਂ, ਇੱਕ ਆਹ ਦੇਖੋ ਜੀ, original CR, original CR।
Tag line check ਕਰ ਲਿਓ
ਆਪਾਂ ਲੋਕਾਂ ਵਾਂਗ ਨਹੀਂ ਕਹਿਣਾ ਹੈਗਾ ਵੀ ਸੀਆਰ ਆਉਂਦਾ, ਹਾਂ ਹਾਂ ਵੀ 700 500 ਦਾ ਲੈ ਜਾਓ, 700 ਦਾ ਲਓ, ਨਕਲੀ ਹੁੰਦੇ ਨੇ ਵੀਰੇ।
ਵੀ। ਹਾਂ, ਸੱਚੀ ਸੀ ਆਰਾਮ ਦਾ।
ਇਹ 1050 ਦਾ ਜੀ ਕੁੜਤਾ ਪਜਾਮਾ ਸੀਆਰ ਰਾਮ ਦਾ।
ਹੂੰ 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 ਹੂੰ
ਆ ਲਓ, ਇਹਦੇ 'ਚ ਰੰਗ ਤੁਹਾਨੂੰ ਮਿਲਣਗੇ ਸਾਡੇ ਲਵੇ 15।
ਦੇਖੋ ਜੀ, 15 ਰੰਗ ਮਿਲ ਜਾਣਗੇ। ਆਹ ਦੇਖ ਲਓ, ਉਧਰ ਮਾਰ ਲਓ ਨਿਗਾਹ, ਫਿਰ ਉਹੀ ਗੱਲ ਹੈ ਵੀ ਆਪਾਂ ਵੀਡੀਓ ਕਾਹਨੂੰ ਲੰਬੀ ਕਰਨੀ ਆ।
ਹਾਂ ਬਾਕੀ
ਦੇਖੋ ਜੀ,
ਹਾਂ ਆਹ ਦੇਖੋ, ਬਹੁਤ ਕਲਰ ਨੇ ਵੀਰੇ।
ਆਹ ਦੇਖੋ।
ਇਹ ਸਟੱਫ ਪੂਰਾ ਐਨ ਭਰ ਕੇ ਰੱਖਿਆ ਹੋਇਆ, ਕਿਆ ਬਾਤ ਹੈ!
ਬਾਕੀ ਤਾਂ ਵੀਰੇ ਤੁਹਾਨੂੰ ਦੁਕਾਨ ਤੇ ਆਉਣਾ ਪੈਣਾ, ਇੱਕ ਵਾਰ ਜ਼ਰੂਰ ਆਓ, ਵੈਰਾਈਟੀ ਤੁਹਾਨੂੰ ਮਿਲੂਗੀ, ਤੁਹਾਡਾ ਦਿਲ ਖੁਸ਼ ਹੋਊਗਾ।
ਮਤਲਬ ਦਿਲ ਵੀ ਖੁਸ਼ ਹੋ ਜਾਊਗਾ, ਜੇਬ ਨੂੰ ਵੀ ਤੁਹਾਡੇ ਓਨਾ ਭਾਰ ਨਹੀਂ ਪੈਂਦਾ, ਹਨਾ?
ਹਾਂ ਹਾਂ।
ਮਤਲਬ ਜਿਵੇਂ ਆਪਾਂ ਨੇ ਦੇਖਿਆ, ਹਰ ਚੀਜ਼ ਤੇ 50% ਦਾ ਡਿਸਕਾਊਂਟ ਲਾਇਆ ਹੋਇਆ।
ਹਾਂਜੀ, 50 ਦਾ ਵੀ ਹੈ ਵੀਰੇ, ਵਿੱਚ 70% ਤੇ ਵੀ ਕੀਤਾ ਇਸ ਵਾਰ।
ਓਕੇ, ਵੀਰੇ ਨੇ ਆਪਾਂ ਨੂੰ ਸਟੱਫ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਸਟੱਫ ਇਹਨਾਂ ਕੋਲੇ ਵਾਧੂ ਆ। ਜਿਹੜਾ ਸਟੱਫ ਤੁਸੀਂ ਦੁਕਾਨ 'ਚ ਦੇਖ ਰਹੇ ਹੋ, ਇਹਦੇ ਨਾਲੋਂ ਇਹਨਾਂ ਦੇ ਗੋਡਾਊਨ ਵੀ ਭਰੇ ਪਏ ਨੇ। ਮਤਲਬ ਜਿੰਨਾ ਵੀ ਮਾਲ ਤੁਸੀਂ ਲੈਣਾ, ਇਹਨਾਂ ਕੋਲੇ ਤੁਸੀਂ ਆ ਸਕਦੇ ਹੋ। ਤੇ ਬਾਕੀ ਅਗਰ ਤੁਸੀਂ ਸਟੱਫ ਦੇਖਣਾ ਇਹਨਾਂ ਦਾ, ਤਾਂ ਇਹਨਾਂ ਦਾ YouTube ਤੇ ਚੈਨਲ ਆ ਬਿੰਜੋਕੀ ਕਲਾਥ ਹਾਊਸ ਦੇ ਨਾਮ ਤੋਂ, ਹਨਾ?
ਹਾਂਜੀ, ਬਿੰਜੋਕੀ ਕਲਾਥ ਹਾਊਸ ਦੇ ਨਾਮ ਨਾਲ ਹੈ, ਸਬਸਕ੍ਰਾਈਬ ਕਰੋ, ਉਹਦੇ ਤੇ ਅਸੀਂ ਨਵੀਂ ਅਪਡੇਟ ਦਿੰਦੇ ਰਹਿੰਦੇ ਆ ਵੀਰੇ।
ਉਹਦੇ ਤੇ ਨਵੀਆਂ ਅਪਡੇਟ ਤੁਹਾਨੂੰ ਮਿਲਦੀਆਂ ਰਹਿੰਦੀਆਂ ਨੇ, ਕਿਹੜਾ ਕੱਪੜਾ ਆਇਆ, ਕਿਹੜੇ ਡਿਜ਼ਾਈਨ ਆਏ ਨੇ, ਸਭ ਕੁਝ ਤੁਹਾਨੂੰ ਪਤਾ ਲੱਗੇਗਾ। ਤੇ ਅਗਰ ਤੁਸੀਂ ਦੂਰੋਂ ਆਉਂਦੇ ਹੋ ਤਾਂ ਇਹਨਾਂ ਨੂੰ ਨੰਬਰ ਇਹਨਾਂ ਦਾ ਆ ਰਿਹਾ, ਇਹਦੇ ਤੇ ਕਾਲ ਕਰ ਲਓ, ਕਾਲ ਕਰਕੇ ਆਇਓ ਤਾਂ ਕਿ ਤੁਹਾਡਾ ਸਮਾਂ ਬਚ ਸਕੇ। ਬਾਕੀ ਵੀਰੇ ਨਾਲ ਵੀਡੀਓ ਬਣਾ ਕੇ ਸਾਨੂੰ ਬਹੁਤ ਵਧੀਆ ਲੱਗਿਆ, ਵੀਡੀਓ ਦੇ ਰੇਟ ਸੁਣ ਕੇ ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਣਾ ਜਿਹੜਾ ਸੂਟਾਂ ਦੇ ਰੇਟ ਨੇ, ਹਨਾ? ਤੇ ਆਹ ਰੇਟ ਬਾਈ ਨਾਲ ਮੈਂ ਆਫ ਦਾ ਕੈਮਰਾ ਗੱਲ ਕਰ ਰਿਹਾ ਸੀ, ਕਹਿੰਦੇ ਵੀ ਦਾਅਵਾ ਰੇਟਾਂ ਦਾ ਸਾਡਾ, ਡਿਜ਼ਾਈਨ ਪਲੱਸ ਰੇਟ। ਮਲੇਰਕੋਟਲੇ ਦੇ ਵਿੱਚ ਤਾਂ ਛੱਡੋ, ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਨਹੀਂ ਮਿਲਦੀਆਂ, ਕਿਉਂਕਿ ਲੱਭ ਕੇ ਲਿਆਉਂਦੇ ਆ ਕਹਿੰਦਾ ਅਸੀਂ ਮਾਲ। ਤੇ ਬਾਕੀ ਇਹ ਦਾਅਵਾ ਕਿੰਨਾ ਕੁ ਸਹੀ ਹੈ, ਉਹਦੇ ਲਈ ਤੁਹਾਨੂੰ ਇਹਨਾਂ ਦੀ ਦੁਕਾਨ ਤੇ ਆਉਣਾ ਪਏਗਾ, ਆ ਕੇ ਦੇਖੋ, ਚੈੱਕ ਕਰੋ। ਤੇ ਬਾਕੀ ਆਪਾਂ ਵੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਤੁਹਾਨੂੰ ਮਿਲਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।